ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਦੋ ਤਿੰਨ ਨੁਕਤੇ ਸਾਂਝੇ ਕਰਨੇ। ਪਹਿਲਾਂ ਵੀ ਆਪਾਂ ਗੱਲਬਾਤ ਕਰਦੇ ਰਹਿੰਦੇ ਹਾਂ। ਕਿਸਾਨ ਵੀਰੋ ਦੇਖੋ, ਤਾਪਮਾਨ ਆ ਜਿਹੜਾ ਉਹ ਵੱਧ ਰਿਹਾ ਦਿਨੋਂ ਦਿਨ ਤੇ ਅੱਜ ਦਾ ਤਾਪਮਾਨ 43 44 ਡਿਗਰੀ ਸੈਂਟੀਗ੍ਰੇਡ ਤੱਕ ਆ, 18 ਮਈ ਹੈ ਤੇ ਆਉਣ ਵਾਲੇ 5-4 ਦਿਨਾਂ ਦੇ ਵਿੱਚ, 5-7 ਦਿਨਾਂ 'ਚ 47 ਡਿਗਰੀ ਤੱਕ ਪਹੁੰਚਣ ਦੇ ਅਸਾਰ ਹੈਗੇ ਆ। ਪਨੀਰੀ ਬਿਜਾਈ ਦਾ PR ਕਿਸਮਾਂ ਦਾ ਜਿਹੜਾ ਸਹੀ ਸਮਾਂ ਉਹ ਆ ਰਿਹਾ ਤੇ PR 131 ਕੋਸ਼ਿਸ਼ ਕਰੋ ਆਪਾਂ 25 ਮਈ ਦੇ ਨੇੜੇ ਤੇੜੇ ਬੀਜੀਏ। ਜਿਹੜੀਆਂ PR 121, 22, 28, 29, 14, 13 ਇਹ ਤੁਸੀਂ 20 ਮਈ ਤੋਂ ਬੀਜ ਸਕਦੇ ਆ। PR 127, PR 130, HKR 47 ਇਹ ਤੁਸੀਂ 25 ਤੋਂ 31 ਮਈ ਤੱਕ ਬੀਜ ਸਕਦੇ ਆ। PR 126 ਹੈ ਜਿਹੜੀ, ਉਹ ਤੁਸੀਂ 20 ਜੂਨ ਤੱਕ, 25 ਜੂਨ ਤੱਕ ਬਿਜਾਈ ਉਹਦੀ ਕਰ ਸਕਦੇ ਆ। 25 ਮਈ, 30 ਮਈ ਤੋਂ ਲੈ ਕੇ 20-25 ਜੂਨ ਤੱਕ। ਪਰ ਜਿਵੇਂ ਜਿਵੇਂ ਲੇਟ ਸ਼ਿਫਟ ਕਰੋਗੇ, ਪਹਿਲਾਂ ਵੀ ਤੁਹਾਨੂੰ ਦੱਸਦਾ ਹੁੰਦਾ ਕਿ ਉਹ PR 126 ਉਵੇਂ ਬੈਸਟ ਝਾੜ ਦਿੰਦੀ। ਤਾਂ ਇਹਦੇ ਵਿੱਚ ਦੋ ਤਿੰਨ ਨੁਕਤੇ ਮੈਂ ਪਹਿਲਾਂ ਵੀ ਜਾਣਕਾਰੀ ਸਾਂਝੀ ਕੀਤੀ ਸੀ। ਜਿਹੜੀਆਂ PR ਕਿਸਮਾਂ, ਖਾਸ ਤੌਰ 'ਤੇ PR 126 ਨੂੰ ਛੱਡ ਕੇ ਜਾਂ ਬਾਸਮਤੀ ਕਿਸਮਾਂ ਨੂੰ ਛੱਡ ਕੇ ਬਾਕੀ ਕਿਸਮਾਂ ਦੀ ਬਿਜਾਈ ਵਾਸਤੇ ਟਾਈਮ ਥੋੜ੍ਹਾ, ਕੁਝ ਕੁ ਦਿਨ ਹੀ ਆ, ਤਾਂ ਆਪਣੇ ਵਾਸਤੇ ਖੇਤ ਦੀ ਤਿਆਰੀ ਨੂੰ ਹੁਣ ਟਾਈਮ ਹੈ ਨਹੀਂ ਗਾ। ਅਤੇ ਇਹ ਕਮੈਂਟ ਕਰਕੇ ਜ਼ਰੂਰ ਦੱਸਿਆ ਖੇਤ ਦੀ ਤਿਆਰੀ ਕਿਹੜੇ ਕਿਹੜੇ ਕਿਸਾਨ ਵੀਰਾਂ ਨੇ ਰੂੜੀ ਖਾਦ ਪਾਈ, ਕਿਉਂਕਿ ਆਮ ਤੌਰ 'ਤੇ ਕਿਸਾਨ ਵੀਰ ਕਹਿੰਦੇ ਸਾਨੂੰ ਟਾਈਮ ਨਹੀਂ ਮਿਲਿਆ ਜਾਂ ਇਹ ਅਸੀਂ ਤਾਂ ਇਹ ਪਾਉਂਦੇ ਨਹੀਂ ਹੁੰਦੇ। ਪਰ ਜੇ ਤੁਸੀਂ ਰੂੜੀ ਖਾਦ ਜਾਂ ਕੰਪੋਸਟ ਪਾਈ ਹੈ ਪਨੀਰੀ ਬਿਜਾਈ ਤੋਂ 15-20 ਦਿਨ ਪਹਿਲਾਂ ਅਤੇ ਉਹਨੂੰ ਡਬਲ ਰੌਣੀ ਕੀਤੀ ਆ, ਤਾਂ ਤੁਹਾਡੀ ਪਨੀਰੀ ਦਾ ਵਾਧਾ ਅਤੇ ਪਨੀਰੀ ਨਰੋਈ ਰਹੂਗੀ, ਪਨੀਰੀ ਪੁੱਟਣੀ ਸੌਖੀ ਰਹੂਗੀ ਅਤੇ ਪਨੀਰੀ ਦਾ ਪੀਲਾਪਣ ਬਹੁਤ ਘੱਟ ਆਊਗਾ, ਪਨੀਰੀ ਦਬੂਗੀ ਨਹੀਂ, ਪਨੀਰੀ 'ਚ ਨਦੀਨ ਨਹੀਂ ਹੋਣਗੇ, ਕਿਉਂਕਿ ਜਿਹੜੀ ਰੂੜੀ ਖਾਦ ਹੈ ਜਾਂ ਕੰਪੋਸਟ ਆ ਉਹਨੇ ਬੈਲੈਂਸ ਸੰਤੁਲਿਤ ਖੁਰਾਕ ਦੇਤੀ, ਔਰਗੈਨਿਕ ਮੈਟਰ ਜ਼ਮੀਨ ਦੇ ਵਿੱਚ ਵੱਧ ਗਈ, ਡੀਕੰਪੋਜੀਸ਼ਨ ਉਹਦੀ ਸ਼ੁਰੂ ਹੋ ਕੇ ਨਾਲ ਨਾਲ ਤੱਤ ਖੁਰਾਕ ਮਿਲਣੀ ਸ਼ੁਰੂ ਹੋ ਜੂ, ਕਿਉਂਕਿ 15-20 ਦਿਨ ਪਹਿਲਾਂ ਆਪਾਂ ਜਦੋਂ ਮਿਕਸ ਕਰਕੇ ਉਹਨੂੰ ਪਾਣੀ ਲਾਵਾਂਗੇ, ਡਬਲ ਰੌਣੀ ਕਰਾਂਗੇ, ਤਾਂ ਉਹ ਜਿਹੜੀ ਨਾਲ ਨਾਲ ਜਿਹੜੀ ਹੈਗੀ ਥੋੜ੍ਹੇ ਥੋੜ੍ਹੇ ਤੱਤ ਦੇਣੇ ਸ਼ੁਰੂ ਕਰ ਦੂ। ਨਾਲੇ ਉਹਦੀ ਪਾਣੀ ਜਿਹੜੀ ਜ਼ਮੀਨ ਨੂੰ ਗਿੱਲੀ ਰੱਖਣ ਦੀ ਸਮਰੱਥਾ ਵੱਧ ਜਾਂਦੀ ਆ। ਔਰਗੈਨਿਕ ਮੈਟਰ ਦੇ ਨਾਲ ਜ਼ਮੀਨ ਆ ਜਿਹੜੀ ਉਹ ਲੰਬਾ ਸਮਾਂ ਨਮੀ ਬਣਾਈ ਰੱਖਦੀ ਹੈ ਅਤੇ ਉੱਚ ਤਾਪਮਾਨ ਦਾ ਸਟਰੈਸ ਵੀ ਘੱਟ ਪੈਂਦਾ। ਦੂਸਰਾ, ਜਦੋਂ ਡਬਲ ਰੌਣੀ ਕਰਦੇ, ਨਦੀਨ ਪਿਛਲੇ ਸਾਲ ਦੇ ਝੋਨੇ ਦੇ ਵੀ ਉਹ ਸਾਰੇ ਉੱਗਰੇ ਆਉਂਦੇ, ਉਹ ਆਪਾਂ ਡਬਲ ਦੋ ਵਾਰ ਵਾਹੁਣੇ ਆ, ਤਾਂ ਖੇਤ ਦੀ ਤਿਆਰੀ ਹੋਣ ਤੱਕ ਉਹ ਜਿਹੜੇ ਨਦੀਨ ਆਪਾਂ 90 ਤੋਂ 95% ਖਤਮ ਕਰ ਲੈਂਦੇ ਹਾਂ। ਅਤੇ ਜੇ ਆਪਾਂ ਨਹੀਂ ਕਰਦੇ ਤਾਂ ਫਿਰ ਆਪਾਂ ਨਦੀਨ ਨਾਸ਼ਕ ਪਨੀਰੀ 'ਚ ਵਾਰ-ਵਾਰ ਪਾਈ ਜਾਂਦੇ, ਫਿਰ ਵੀ ਉਹ 'ਚੋਂ ਪਨੀਰੀ ਦੇ ਨਾਲ ਨਦੀਨ ਆਪਣੇ ਖੇਤਾਂ 'ਚ ਚਲੇ ਜਾਂਦੇ ਆ। ਦੂਸਰਾ ਵੱਡਾ ਨੁਕਤਾ, ਪਨੀਰੀ ਦੀ ਬਿਜਾਈ ਤੋਂ 10 ਦਿਨ ਪਹਿਲਾਂ ਸਰ੍ਹੋਂ ਦੀ ਖਲ, ਕਿਉਂਕਿ ਪਿਛਲੇ ਸਾਲਾਂ 'ਚ ਦੇਖਣ 'ਚ ਆਇਆ ਕਿ ਜਿਹੜੀਆਂ ਹਲਕੀਆਂ ਜਾਂ ਦਰਮਿਆਨੇ ਪਣ 'ਚ, ਦਰਮਿਆਨੇ ਤੋਂ ਹਲਕੇ ਪਣ 'ਚ ਜ਼ਮੀਨਾਂ ਨੇ ਨਾ, ਉਹਨਾਂ ਦੇ ਵਿੱਚ ਝੋਨੇ ਦੇ ਪਨੀਰੀ ਦੇ ਕਈ ਥਾਵਾਂ ਦੇ ਉੱਤੇ ਨਿਮਾਟੋਡ ਦਾ ਹਮਲਾ ਹੋਇਆ, ਜੜ੍ਹ ਗੰਢ ਨਿਮਾਟੋਡ ਦਾ, ਜਿਹਦੇ ਨਾਲ ਪਨੀਰੀ ਦੌਗੀਆਂ 'ਚ ਪੀਲੀ ਪੈਂਦੀ ਹੈ, ਬੂਟੇ ਸੁੱਕਣੇ ਮੱਚਣੇ ਸ਼ੁਰੂ ਹੋ ਜਾਂਦੇ ਆ। ਜਦੋਂ ਆਪਾਂ ਪਨੀਰੀ ਜਿਹੜੀ ਪੁੱਟ ਕੇ ਦੇਖਦੇ ਹਾਂ ਤਾਂ ਉਹਦੇ ਜੜ੍ਹ ਦੇ ਵਿੱਚ ਛੋਟੀਆਂ ਛੋਟੀਆਂ ਗੰਢਾਂ ਹੁੰਦੀਆਂ ਨੇ। ਤਾਂ ਉਹਦੀ ਇਸ ਅਲਾਮਤ ਤੋਂ ਬਚਣ ਵਾਸਤੇ, ਇਸ ਅਲਾਮਤ ਤੋਂ ਪਨੀਰੀ ਨੂੰ ਬਚਾਉਣ ਵਾਸਤੇ ਕਿ ਵਾਧਾ ਉਹਦਾ ਵਧੀਆ ਹੋਵੇ, ਦੌਗਿਆਂ 'ਚ ਪੀਲੀ ਨਾ ਪਵੇ, ਨਿਮਾਟੋਡ ਦਾ ਹਮਲਾ ਨਾ ਹੋਵੇ, ਤਾਂ 40 ਗ੍ਰਾਮ ਪ੍ਰਤੀ ਵਰਗ ਮੀਟਰ ਦੇ ਹਿਸਾਬ ਨਾਲ ਜਾਂ 1 ਕਿੱਲੋ ਪ੍ਰਤੀ ਮਰਲੇ ਦੇ ਹਿਸਾਬ ਨਾਲ ਸਰ੍ਹੋਂ ਦੀ ਖਲ ਪਨੀਰੀ ਬਿਜਾਈ ਤੋਂ 10 ਦਿਨ ਪਹਿਲਾਂ, ਜੇ ਮੌਕੇ 'ਤੇ ਪਾਵਾਂਗੇ ਫਿਰ ਨਹੀਂ ਆਪਾਂ ਨੂੰ ਫਾਇਦਾ ਹੋਣਾ, ਪਨੀਰੀ ਬਿਜਾਈ ਤੋਂ 10 ਦਿਨ ਪਹਿਲਾਂ ਇਹ ਖਲ ਪਾਉਣੀ ਹੈ। ਫਿਰ ਜਦੋਂ ਖੇਤ ਤਿਆਰ ਕਰਨਾ ਪਨੀਰੀ ਦੀ ਬਿਜਾਈ ਤੋਂ ਪਹਿਲਾਂ, ਉਦੋਂ ਫਿਰ ਆਪਾਂ ਜਿਹੜੀ ਯੂਰੀਆ, DAP ਜਾਂ ਸੁਪਰ ਮੈਂ ਤਾਂ ਕਹਿੰਦਾ ਹੁੰਦਾ, DAP ਦੇ ਵਿੱਚੋਂ ਫਾਸਫੋਰਸ ਨਾਈਟ੍ਰੋਜਨ ਮਿਲਦੀ ਹੈ, ਸਿੰਗਲ ਸੁਪਰ ਫਾਸਫੇਟ 'ਚੋਂ ਕੈਲਸ਼ੀਅਮ, ਸਲਫਰ ਅਤੇ ਫਾਸਫੋਰਸ ਮਿਲਦਾ। ਉਹ ਆਪਾਂ ਨੂੰ ਖੁਰਾਕ ਨਾਲ ਵਾਧੂ ਜਿਹੜੀ ਕੈਲਸ਼ੀਅਮ ਅਤੇ ਸਲਫਰ ਮਿਲ ਜਾਂਦੀ ਹੈ ਨਾਲ, ਕਿਉਂਕਿ ਨਾਈਟ੍ਰੋਜਨ ਆਪਾਂ ਯੂਰੀਆ ਤੋਂ ਦੇ ਤਾ ਅਤੇ ਫਾਸਫੋਰਸ ਆਪਾਂ ਨੂੰ ਸੁਪਰ ਦੇ ਵਿੱਚ ਨਾਲ ਕੈਲਸ਼ੀਅਮ ਸਲਫਰ ਦੇ ਮਿਲ ਜਾਣਾ। ਫਿਰ ਤੁਸੀਂ ਜਿੰਕ, ਪੋਟਾਸ਼ ਇਹ ਖਾਦਾਂ ਬਿਜਾਈ ਟਾਈਮ ਪਾਓ। ਇਹ ਵੀ ਕਈ ਕਿਸਾਨ ਵੀਰ ਮਿਸ ਕਰ ਜਾਂਦੇ ਆ। ਕਈ ਕਿਸਾਨ ਵੀਰ ਕਹਿੰਦੇ ਕਿ ਅਸੀਂ ਜਿਹੜਾ ਪ੍ਰੋਡਕਟ ਆ ਉਹ 500 700 ਵਾਲਾ ਲਿਆ ਕੇ ਪਾ ਤਾ ਕਨਾਲ ਦੇ ਵਿੱਚ ਅਤੇ ਸਾਡੀ ਪਨੀਰੀ ਹਰੀ ਭਰੀ ਹੋ ਜੂਗੀ ਅਤੇ ਵਾਧਾ ਕਰੂਗੀ ਬਹੁਤ, ਭਾਵੇਂ ਹੋਰ ਸਮਾਨ ਜਿਹੜਾ ਹੈਗਾ, ਹੋਰ ਜਿਹੜੀ ਸੰਤੁਲਿਤ ਖਾਦਾਂ ਨਹੀਂ ਪਾਉਂਦੇ, ਉਹ ਜਿਹੜਾ ਹੈਗਾ ਮਿਕਸਚਰ, ਚੂਰਨ, ਮਸਾਲੇ ਜਾਂ ਤਰਲ ਪਦਾਰਥ ਜਿਹੜੇ ਜ਼ਮੀਨ ਬਾਜ਼ਾਰੋਂ ਲਿਆ ਕੇ ਪਾਉਂਦੇ ਆ, ਜਦ ਕਿ ਆਪਾਂ ਆਪਦਾ ਖਰਚਾ ਦੇਖਣਾ। ਪ੍ਰੋਡਕਟ ਆ ਜਿਹੜੇ ਉਹਨੇ ਰਿਜ਼ਲਟ ਆਪਦਾ ਦੇ ਦੇਣਾ, ਪਰ ਤੁਸੀਂ ਖਰਚਾ ਦੇਖੋ, ਕਿਉਂਕਿ ਮੇਰਾ ਜ਼ੋਰ ਇਸ ਚੀਜ਼ 'ਤੇ ਹੁੰਦਾ ਕਿ ਵਾਧੂ ਸਮਾਨ ਲਿਆ ਕੇ ਖੇਤ 'ਚ ਪਾਉਣਾ ਜਾਂ ਵਾਧੂ ਖਰਚਾ ਕਰਨਾ, ਉਹ ਚੀਜ਼ 'ਤੇ ਆਪਣਾ ਜ਼ੋਰ ਆ। ਜੇ ਆਪਾਂ ਵਾਧੂ ਖਰਚਾ ਕਰਨਾ ਫਿਰ ਫਾਇਦਾ ਨਹੀਂ ਕੋਈ ਆਪਾਂ ਵੀ ਇੱਕ ਦੂਜੇ ਨਾਲ ਡਿਸਕਸ ਇਹ ਗੱਲਾਂ ਕਰੀਏ ਜਾਂ ਜਾਣਕਾਰੀਆਂ ਲਈਏ, ਕਿਉਂਕਿ ਮੇਰਾ ਜ਼ੋਰ ਇਸੇ ਚੀਜ਼ ਦਾ ਕਿ ਕਿਸਾਨ ਵੀਰ ਦਾ ਵਾਧੂ ਖਰਚ ਬਚਣਾ ਚਾਹੀਦਾ। ਤਾਂ ਉਹਦੇ ਵਿੱਚ ਆਪਾਂ ਜਿੰਕ ਅਤੇ ਲੋਹੇ ਤੱਤ ਵਾਲੀਆਂ ਸਪਰੇਆਂ ਕਰਾਉਂਦੇ ਹੁੰਦੇ ਹਾਂ, ਨਾਲ ਥੋੜ੍ਹੀ ਥੋੜ੍ਹੀ ਯੂਰੀਆ ਖਾਦ ਦੀ ਜਿਹੜੀ ਹੈਗੀ ਆ ਡੋਜ਼ ਪਾ ਸਕਦੇ, ਉਹਦੇ ਨਾਲ ਪਨੀਰੀ ਹਰੀ ਭਰੀ ਰਹਿੰਦੀ, ਕਿਉਂਕਿ ਜਿੰਕ ਜਾਂ ਲੋਹਾ ਤੱਤ ਇਹਦੀ ਘਾਟ ਹੀ ਆਉਂਦੀ ਤੁਰੀ ਜਾਂ ਜਿਹੜੀ ਪਨੀਰੀ ਜਦੋਂ ਗਰੋਥ ਕਰ ਰਹੀ ਹੁੰਦੀ ਹੈ। ਤਾਂ ਵਾਧੂ ਖਰਚ ਤੋਂ ਬਚੋ। ਅਤੇ ਇਹਦੇ ਬਾਰੇ ਮੈਂ ਡਿਟੇਲ 'ਚ ਵੀ ਡੋਜ਼ ਦੇ ਹਿਸਾਬ ਨਾਲ ਵੀ ਆਪਾਂ ਸਪਰੇਅ ਦੇ ਵਿੱਚ ਕਿੰਨੀ ਕਿੰਨੀ ਡੋਜ਼ ਪਾਉਣੀ, ਉਹਦੇ ਬਾਰੇ ਜਾਣਕਾਰੀਆਂ ਸਾਂਝੀਆਂ ਕਰ ਦੂੰਗਾ। ਅਤੇ ਪਾਣੀ ਆ ਜਿਹੜਾ, ਪਾਣੀ ਪਨੀਰੀ ਦੇ ਵਿੱਚ ਸ਼ਾਮ ਨੂੰ ਲਾਓ, ਸਵੇਰ ਨੂੰ ਖੇਤ 'ਚੋਂ ਬਾਹਰ ਕੱਢ ਦਿਓ, ਕਿਉਂਕਿ 10 ਕੁ ਵਜੇ ਤੱਕ ਜਿਹੜਾ ਤਾਪਮਾਨ ਆ ਉਹ 40 ਡਿਗਰੀ ਤੱਕ ਪਹੁੰਚ ਜਾਂਦਾ। ਦੂਸਰੀ ਗੱਲ, ਪਨੀਰੀ ਜਦੋਂ ਹੁਣ ਆਪਾਂ ਬੀਜਣੀ, ਕੋਸ਼ਿਸ਼ ਕਰੋ ਜਾਂ ਤਾਂ ਸ਼ਾਮ ਨੂੰ ਲੇਟ ਬੀਜੋ ਜਾਂ ਸਵੇਰੇ ਜਲਦੀ ਬੀਜੋ, ਦੁਪਹਿਰ ਦੇ ਸਮੇਂ ਜਾਂ 4-5 ਜਾਂ ਦੁਪਹਿਰੋਂ ਬਾਅਦ ਜਦੋਂ ਤਾਪਮਾਨ ਅਜੇ ਡਾਊਨ ਨਹੀਂ ਆਇਆ। ਕਈ ਵਾਰ ਆਪਾਂ 3 ਵਜੇ 4 ਵਜੇ ਪਨੀਰੀ ਬੀਜਣ ਲੱਗ ਪੈਂਦੇ, ਜਾਂ ਤਾਂ ਲੇਟ ਬੀਜੋ ਸ਼ਾਮ ਨੂੰ ਜਾਂ ਸਵੇਰੇ ਜਲਦੀ ਬੀਜੋ, ਕਿਉਂਕਿ ਨਹੀਂ ਤਾਂ ਫਿਰ ਆਪਣੀ ਪਨੀਰੀ ਦੀ ਜਰਮੀਨੇਸ਼ਨ ਦੇ ਉੱਤੇ, ਪਨੀਰੀ ਦੇ ਪੁੰਗਰਨ 'ਤੇ ਜਾਂ ਛੋਟੀਆਂ ਛੋਟੀਆਂ ਜਿਹੜੇ ਹੈਗੇ ਆ ਉਹ ਫੁੱਟਦਾ ਹੁੰਦਾ ਸੀਡਲਿੰਗ, ਤਾਂ ਉਹ ਪ੍ਰਭਾਵਿਤ ਹੋ ਸਕਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।